ਲੁਧਿਆਣਾ 'ਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਤੋਂ ਬਾਅਦ ਜਿੱਥੇ ਆਮ ਆਦਮੀ ਪਾਰਟੀ ਦੇ ਸਾਰੇ ਵੱਡੇ ਲੀਡਰ ਖੁਸ਼ ਹੋ ਰਹੇ ਆ, ਤੇ ਉੱਥੇ ਹੀ ਹੁਣ ਇੱਕ ਹੋਰ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਆ। ਨੀਟੂ ਸ਼ਟਰਾਂ ਵਾਲਾ, ਜਿਹੜਾ ਆਪਾਂ ਵੇਖਿਆ ਬਹੁਤ ਸਾਰੇ ਇਲੈਕਸ਼ਨ ਲੜਿਆ, ਪਰ ਉਸਦੇ ਨਸੀਬ ਦੇ ਵਿੱਚ ਜਿੱਤ ਨਹੀਂ ਹੋਈ, ਪਰ ਉਸਦਾ ਹੌਸਲਾ ਨਹੀਂ ਟੁੱਟਿਆ। ਉਹ ਹਮੇਸ਼ਾ ਜਿੱਥੇ ਵੀ ਜਾਂਦਾ, ਕੋਈ ਜਿੰਮੀ ਚੋਣ ਹੁੰਦੀ ਆ, ਚਾਹੇ ਪਾਰਲੀਮੈਂਟ ਦੀ ਚੋਣ ਆਉਂਦੀ ਆ, ਉਹ ਹਰ ਇੱਕ ਚੋਣ ਦੇ ਵਿੱਚ ਆਪਣੀ ਕਿਸਮਤ ਅਜਮਾਉਂਦਾ, ਪਰ ਵੋਟਾਂ ਵਿਚਾਰੇ ਨੂੰ 15, 20, 30, 40 ਇੰਨੀਆਂ ਹੀ ਪੈਂਦੀਆਂ, ਪਰ ਮੀਡੀਆ ਕਵਰੇਜ ਜ਼ਰੂਰ ਉਸ ਨੂੰ ਮਿਲਦੀ ਆ। ਦਿਲ ਦੀ ਤਮੰਨਾ, ਸਭ ਤੋਂ ਪਹਿਲਾਂ ਜਦੋਂ ਉਸਨੇ ਇਲੈਕਸ਼ਨ ਲੜਿਆ ਸੀ, ਉਹ ਵੀ ਰਾਜਨੀਤਿਕ ਪਾਰਟੀਆਂ ਤੋਂ ਦੁਖੀ ਹੋ ਕੇ ਉਸਨੇ ਇਲੈਕਸ਼ਨ ਲੜਿਆ ਸੀ, ਕਿਉਂਕਿ ਉਦੋਂ ਦੇ ਮੌਜੂਦਾ ਐਮਪੀ ਕੋਲ ਉਹ ਕਿਸੇ ਕੰਮ ਲਈ ਗਿਆ, ਉਸ ਦੀ ਗਰੀਬ ਹੋਣ ਕਰਕੇ ਗੱਲ ਨਹੀਂ ਸੁਣੀ ਗਈ। ਗੁੱਸੇ 'ਚ ਆ ਕੇ ਉਸਨੇ ਡਿਸੀਜਨ ਲਿਆ ਕਿ ਉਹ ਵੋਟਾਂ ਦੇ ਵਿੱਚ ਖੜੇਗਾ, ਪਰ ਪਰਿਵਾਰ ਨੇ ਵੀ ਉਦੋਂ ਉਸ ਦਾ ਸਾਥ ਨਹੀਂ ਦਿੱਤਾ ਸੀ। ਆਖਰ ਪਹਿਲੀ ਵਾਰ ਗੁੱਸੇ ਦੇ ਵਿੱਚ ਆ ਕੇ ਉਸਨੇ ਆਪਣਾ ਝੱਗਾ ਤੱਕ ਪਾੜ ਲਿਆ ਸੀ। ਉਸ ਤੋਂ ਬਾਅਦ ਮੀਡੀਆ ਦੇ ਕਹਿਣ ਤੇ, ਲੋਕ ਭਾਵੇਂ ਅੱਜ ਉਸ ਨੂੰ ਲੱਖ ਕਹਿਣ ਕਿ ਉਹ ਡਰਾਮੇ ਕਰ ਰਿਹਾ, ਪਰ ਉਸ ਦੀ ਦਿਲੀ ਤਮੰਨਾ ਕਿ ਉਹ ਜਿੱਤੇ, ਪਾਰਲੀਮੈਂਟ ਵਿੱਚ ਪਹੁੰਚੇ, ਜਿਹੜਾ ਦੇਸ਼ ਵੱਲੋਂ ਦਿੱਤਾ, ਇੱਕ ਬਾਬਾ ਸਾਹਿਬ ਅੰਬੇਦਕਰ ਵੱਲੋਂ ਦਿੱਤਾ ਹਰ ਇੱਕ ਨੂੰ ਇੱਕ ਆਪਾਂ ਕਹਿ ਸਕਦੇ ਹਾਂ ਅਧਿਕਾਰ ਆ ਕਿ ਕੋਈ ਵੀ ਚੋਣ ਲੜ ਸਕਦਾ, ਚਾਹੇ ਕੋਈ ਗਰੀਬ ਆ, ਚਾਹੇ ਕੋਈ ਅਮੀਰ ਆ। ਇਸ ਦਾ ਜਿਹੜਾ ਸਹੀ ਇਸਤੇਮਾਲ ਨੀਟੂ ਸ਼ਟਰਾਂ ਵਾਲਾ ਕਰਦਾ, ਉਹ ਚੋਣ ਲੜਦਾ, ਭਾਵੇਂ ਕਾਮਯਾਬੀ ਉਸਦੇ ਹਿੱਸੇ ਨਹੀਂ ਆਉਂਦੀ। ਨਾ ਕਾਮਯਾਬੀ ਉਸਦੇ ਹਿੱਸੇ ਆਉਣ ਦੇ ਪਿੱਛੇ ਬਹੁਤ ਵੱਡੇ ਸਵਾਲ ਆ, ਕਿਉਂਕਿ ਭਾਰਤ ਦੀ ਇਲੈਕਸ਼ਨ ਬਹੁਤ ਮਹਿੰਗੀ ਹੋ ਗਈ ਹੈ। ਇੱਥੇ ਹੁਣ ਪੈਸਾ ਧੇਲਾ, ਬਲ ਪ੍ਰਯੋਗ, ਧਨ, ਬਹੁਤ ਕੁਝ, ਮਸਲ ਪਾਵਰ, ਸਭ ਕੁਝ ਚਾਹੀਦਾ। ਉਸ ਚੀਜ਼ ਨੂੰ ਅਫੋਰਡ ਨਹੀਂ ਕਰ ਸਕਦਾ ਨੀਟੂ ਸ਼ਟਰਾਂ ਵਾਲਾ, ਪਰ ਪੰਜਾਬ ਦਾ ਮੁੱਖ ਮੰਤਰੀ, ਧਰਾਤਲ ਦੇ ਨਾਲ ਜੁੜਿਆ ਹੋਇਆ ਬੰਦਾ, ਤੇ ਅੱਜ ਲੋਕਾਂ ਨੇ ਉਸ ਦੀ ਸੋਚ ਦੇ ਉੱਤੇ ਮੋਹਰ ਵੀ ਲਾ ਦਿੱਤੀ ਆ। ਜਿਹੜਾ ਨਕਾਰਿਆ ਹੋਇਆ ਬੰਦਾ ਨੀਟੂ ਸ਼ਟਰਾਂ ਵਾਲਾ ਭਾਵੇਂ ਇਲੈਕਸ਼ਨ ਹਾਰ ਗਿਆ, ਪਰ ਸੰਜੀਵ ਅਰੋੜੇ ਦੇ ਨਾਲ ਜਿੱਤਣ ਤੋਂ ਬਾਅਦ ਜਦੋਂ ਸੰਜੀਵ ਅਰੋੜਾ ਮੁੱਖ ਮੰਤਰੀ ਪੰਜਾਬ ਨੂੰ ਮਿਲੂਗਾ ਤੇ ਨਾਲ ਦੀ ਨਾਲ ਹੀ ਨਿਯੋਤਾ ਪੱਤਰ ਨੀਟੂ ਸ਼ਟਰਾਂ ਵਾਲੇ ਨੂੰ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਦਿੱਤਾ। ਨੀਟੂ ਸ਼ਟਰਾਂ ਵਾਲਾ ਮਿਲ ਕੇ, ਭਾਵੇਂ ਉਹ ਐਮਐਲਏ ਨਹੀਂ ਬਣ ਸਕਿਆ, ਪਰ ਲੋਕਾਂ ਦੀਆਂ ਮੁਸ਼ਕਲਾਂ ਉਸਨੇ ਵੀ ਜਦੋਂ ਗਲੀ ਗਲੀ ਜਾ ਕੇ ਵੋਟਾਂ ਮੰਗੀਆਂ, ਲੋਕਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ, ਉਸ ਦੀਆਂ ਮੁਸ਼ਕਲਾਂ ਸੁਣੀਆਂ ਜਾਣਗੀਆਂ। ਸਭ ਤੋਂ ਵੱਡੀ ਅਹਿਮ ਖਬਰ ਲੁਧਿਆਣਾ ਇਲੈਕਸ਼ਨ ਦੇ ਨਾਲ ਜੁੜੀ ਹੋਈ।